ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਸੈਮੂਅਲ ਸੋਨੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਉਮੀਦਵਾਰ ਡਾਕਟਰ ਸੈਮੂਅਲ ਸੋਨੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਉਮੀਦਵਾਰ ਸੈਮੂਅਲ ਸੋਨੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ,
ਅੱਜ ਤੁਸੀਂ ਦੇਖੇ ਦੇ ਨਾਲ ਸਹਾਇਤਾ ਕਰਨ ਵਾਲੇ ਬੰਦੇ।
ਇੱਕ ਮੌਕਾ ਦੇ ਦਿਓ ਮੇਰੇ ਸੋਨੀ ਵੀਰ ਨੂੰ।
ਜਿਤਾਉਣਾ ਵਾ ਬਸ, ਹੋਰ ਕੀ ਆ।
ਇੱਕ ਮੌਕਾ ਮੇਰੇ।
ਹਾਂਜੀ, ਮੈਂ ਰਿਸਪੈਕਟ ਕਰਦੀ ਮਿਸਟਰ ਸੋਨੀ ਹੁਣਾਂ ਦੀ, ਜੋ ਕਿ ਉਹਨਾਂ ਨੇ ਆਪਣਾ ਕੀਮਤੀ ਸਮੇਂ ਕੱਢ ਕੇ ਸਾਡੇ ਕੋਲ ਆਏ ਨੇ, ਔਰ ਮਿਸਟਰ ਲਾਰੈਂਸ ਚੌਧਰੀ ਜੀ, ਉਹਨਾਂ ਦੀ ਰਿਸਪੈਕਟ ਕਰਦੇ ਔਰ ਉਹਨਾਂ ਨੂੰ ਬਹੁਤ ਥੈਂਕਸਫੁਲ ਕਰਦੇ ਆ ਕਿ ਅੱਜ ਉਹਨਾਂ ਨੇ ਆਪਣਾ ਕੀਮਤੀ ਸਮੇਂ ਸਾਡੇ ਲਈ ਕੱਢਿਆ ਤੇ ਇੱਥੇ ਆਏ ਨੇ, ਔਰ ਉਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਨੇ ਆ। ਅਸੀਂ ਆਪਣੇ ਵੀਰ ਜੀ ਨੂੰ ਮਾਮੂ ਜੀ ਲਾਈਕ ਕੇ ਇਹਨਾਂ ਨੂੰ ਫੁੱਲ ਸਪੋਰਟ ਕਰਾਂਗੇ, ਔਰ ਮੇਰੀਆਂ ਭੈਣਾਂ ਦੀ ਫੁੱਲ ਸਪੋਰਟ ਹੈ ਕਿ ਇਹਨਾਂ ਨੂੰ ਜਿਤਾਉਣਗੇ, ਔਰ ਸਾਡਾ ਲੋਕਤੰਤਰ ਦੇ ਵਿੱਚ ਸਾਡਾ ਵੀਰ ਜੋ ਕਿ ਉੱਥੇ ਖੜਾ ਹੋਏਗਾ ਔਰ ਸਾਡੇ ਲਈ ਆਪਣੇ ਸਾਡੇ ਹੱਕਾਂ ਦੀ ਲੜਾਈ ਦੇ ਲਈ ਸਾਡੇ ਵਾਸਤੇ ਗੱਲਬਾਤ ਕਰਨਗੇ। ਅਸੀਂ ਬਹੁਤ ਧੰਨਵਾਦ ਕਰਨੇ ਆ ਉਹਨਾਂ ਦਾ, ਥੈਂਕਸਫੁਲ ਕਰਨੇ ਆ। Thank you very much.
ਬਹੁਤ ਉਤਸ਼ਾਹ। ਮੈਂ ਲੁਧਿਆਣਾ ਮਹੱਲਾ ਦੇ ਵਿੱਚ, ਲੁਧਿਆਣਾ ਮਹੱਲਾ ਦੇ ਜਿੰਨੇ ਵੀ ਭੈਣ ਭਰਾ ਨੇ, ਉਹਨਾਂ ਵਿੱਚ ਵੱਡਾ ਇੱਕ ਉਤਸ਼ਾਹ ਦੇਖਿਆ, ਬੜੀ ਐਕਸਾਈਟਮੈਂਟ ਆ। ਸੋ ਇਹ ਐਕਸਾਈਟਮੈਂਟ ਕਿਉਂ ਆ? ਜਿਹੜੀ ਸ- ਆਜ਼ਾਦੀ ਤੋਂ ਬਾਅਦ ਦੀ ਨਜ਼ਰਅੰਦਾਜ਼ੀ ਆ ਭਾਈਚਾਰੇ ਦੀ ਹਰੇਕ ਸਿਆਸੀ ਪਾਰਟੀ ਵੱਲੋਂ। ਇਹਨਾਂ ਇਸੇ ਸਮਾਜ ਨੇ ਬਹੁਤ ਸਾਰੇ ਇੱਥੇ ਐਮਪੀ ਬਣਾਏ, ਐਮਐਲਏ ਬਣਾਏ, ਈਵਨ ਮਿਨਿਸਟਰ ਬਣਾਏ, ਪਰ ਉਹ ਇਹਨਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ। ਸੋ ਅੱਜ ਦਾ ਇਹ ਜਿਹੜਾ ਇਕੱਠ ਆ, ਇਹ ਕੋਈ ਪੇਡ ਇਕੱਠ ਨਹੀਂ ਆ, ਇਹ ਸਿਰਫ ਇੱਕ ਉਮੀਦ ਆ, ਇੱਕ ਆਸ ਆ ਕਿ ਡਾਕਟਰ ਸੈਮੂਅਲ ਸੋਨੀ, ਜਿਹੜੇ ਕਿ ਪੜ੍ਹੇ ਲਿਖੇ, ਵੈਲ ਕੁਆਲੀਫਾਈਡ ਔਰ ਓਨੈਸਟ ਲੀਡਰ ਨੇ, ਉਹ ਆਪਣੇ ਲਈ ਇੱਕ ਤੋਹਫਾ ਸਮਝ ਰਹੇ ਨੇ। ਤੇ ਉਹ ਇਸ ਆਸ ਦੇ ਨਾਲ, ਤੁਸੀਂ ਦੇਖਿਆ ਕਿੱਡਾ ਪੰਡਾਲ ਸਾਰਾ ਭਰਿਆ ਹੋਇਆ, ਰਾਤ ਦਾ ਵੇਲਾ, ਲੋਕ ਆਪਣੇ ਘਰਾਂ ਚੋਂ ਨਿਕਲ ਕੇ ਆਏ ਨੇ। ਔਰ ਬੱਬਾ ਜੀ ਦੀ ਵੀ ਇਸ ਗੱਲ ਦੇ ਵਿੱਚ ਪਤਾ ਲੱਗਦਾ ਕਿ ਸਾਡੇ ਜਿਹੜੇ ਕ੍ਰਿਸਚਨ ਨੈਸ਼ਨਲ ਫਰੰਟ ਦੇ ਪੰਜਾਬ ਯੂਥ ਪ੍ਰਧਾਨ ਆ, ਉਹਨਾਂ ਦੀ ਇੱਕ ਪਹਿਚਾਣ ਆ, ਧਾਰੀਵਾਲ ਚ ਨਹੀਂ, ਗੁਰਦਾਸਪੁਰ ਚ ਔਰ ਪੰਜਾਬ ਚ ਵੀ ਆ। ਸੋ ਜਦੋਂ ਉਹਨਾਂ ਨੇ ਆਵਾਜ਼ ਮਾਰੀ, ਕਿਉਂਕਿ ਬੜੇ ਛੋਟੇ ਨੋਟਿਸ ਤੇ ਅੱਜ ਇਹ ਜਿਹੜੀ ਹੈ ਨਾ ਇਹ ਚੋਣ ਰੈਲੀ ਹੋਈ ਆ, ਤਾਂ ਲੋਕਾਂ ਨੇ ਅੱਜ ਆਪਣਾ ਪਿਆਰ ਦਿਖਾਇਆ ਔਰ ਇੱਥੇ ਅੱਜ ਸੈਮੂਅਲ ਸੋਨੀ ਜੀ ਨੂੰ ਲੋਕਾਂ ਨੇ ਪਿਆਰ ਦਿੱਤਾ, ਭੈਣਾਂ ਨੇ ਪਿਆਰ ਦਿੱਤਾ, ਮਾਵਾਂ ਨੇ ਆਸ਼ੀਰਵਾਦ ਦਿੱਤਾ, ਭਾਈਆਂ ਨੇ ਪਿਆਰ ਦਿੱਤਾ। ਔਰ I hope ਕਿ ਇਹ ਜਿਹੜੀ ਕੰਪੇਨ ਆ, ਆਉਂਦੇ ਦਿਨਾਂ 'ਚ ਹੋਰ ਭਖੇਗੀ।
ਔਰ ਪਿੰਡ ਪਿੰਡ ਜਾਏਗੀ ਇਹ ਕੰਪੇਨ, ਲੋਕਾਂ ਤੱਕ ਪਹੁੰਚ ਹੋਏਗੀ ਔਰ ਮੇਰਾ ਯਕੀਨ ਆ ਕਿ ਇੱਕ ਇੱਕ ਵੋਟ ਜਿਹੜੀ ਆ ਉਹ ਡਾਕਟਰ ਸੈਮੁਅਲ ਸੋਨੀ ਜੀ ਨੂੰ ਪੋਲ ਹੋਏਗੀ ਔਰ ਜਿੱਤ ਕੇ ਪਾਰਲੀਮੈਂਟ ਵਿੱਚ ਪਹੁੰਚਣਗੇ। Thank you very much.
ਵੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ ਔਰ ਸੱਚਮੁੱਚ ਇੱਕ ਸੋਚ ਚੱਲੀ, ਇੱਕ ਤੋਂ ਦੋ, ਦੋ ਤੋਂ ਚਾਰ, ਅੱਜ ਵੱਡਾ ਕਾਫਲਾ ਹੋ ਚੁੱਕਾ ਹੈ। ਜਿਸ ਤਰ੍ਹਾਂ ਤੁਸੀਂ ਵੇਖਿਆ ਕਿ ਅੱਜ ਟਰੀਜ਼ਾ ਨਗਰ ਦੇ ਵਿੱਚ ਕੈਥੋਲਿਕ ਚਰਚ ਦੇ ਅੰਦਰ ਪੂਰੀ ਲੀਡਰਸ਼ਿਪ ਇਕੱਠੀ ਹੋਈ ਔਰ ਸਾਲਵੇਸ਼ਨ ਚਰਚ ਔਰ ਬਹੁਤ ਸਾਰੀਆਂ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ ਸ਼ਿਰਕਤ ਕੀਤੀ ਔਰ ਸਾਰਿਆਂ ਨੇ ਮਿਲ ਕੇ ਇੱਕ ਰਸਮੀ ਐਲਾਨ ਕੀਤਾ ਕਿ ਸਾਡੇ ਸਾਰਿਆਂ ਦਾ ਜਿਹੜਾ ਕੈਂਡੀਡੇਟ ਹੈ ਉਹ ਸੈਮੁਅਲ ਸੋਨੀ ਹੋਵੇਗਾ। ਔਰ ਉਸ ਤੋਂ ਬਾਅਦ ਮੁਹਿੰਮ ਹੋਰ ਜ਼ੋਰ ਫੜ ਗਈ ਹੈ। ਅਸੀਂ ਸ਼ਾਰਟ ਨੋਟਿਸ ਤੇ ਥੋੜੀ ਦੇਰ ਬਾਅਦ ਹੀ ਇੱਥੇ ਆਏ। ਇੱਕ ਵੱਡਾ ਪੰਡਾਲ ਸਜਿਆ ਸੀ, ਵੱਡੀ ਗਿਣਤੀ 'ਚ ਲੋਕ ਇਕੱਠੇ ਸਨ ਔਰ ਸਾਰੇ ਇੰਨੇ ਐਕਸਾਈਟਡ ਸਨ ਔਰ ਉਹਨਾਂ ਨੇ ਮਨ ਬਣਾ ਲਿਆ ਹੈ ਕਿ ਐਤਕੀ ਅਸੀਂ ਹੋਰ ਕਿਤੇ ਨਹੀਂ, ਸਿਰਫ ਸੈਮੁਅਲ ਸੋਨੀ ਨੂੰ ਹੀ ਵੋਟ ਦੇਵਾਂਗੇ।